ਮੰਨਤ ਅਸੀਂ ਬਾਬਾ ਜੀ ਤੋਂ ਮੰਗਦੇ ਹਾਂ, ਮੰਨਤ ਬਾਬਾ ਜੀ ਨੇ ਪੂਰੀ ਕਰਨੀ ਹੈ ਜੀ। ਇਹ ਨਹੀਂ ਪਤਾ ਕਦੋਂ, ਕਿਹੜੇ ਵੇਲੇ ਕਦੋਂ ਕਰ ਦੇਣੀ ਹੈ ਮੰਨਤ ਉਹਨਾਂ ਨੇ।
ਕਿਰਪਾ ਬਾਬਾ ਜੀ ਨੇ ਬਹੁਤ ਕੁਝ ਦਿੱਤਾ।
ਅੱਛਾ।
ਕੋਈ ਚਿੰਤਾ ਨਹੀਂ ਘਰ।
ਇੱਥੇ ਆ ਕੇ ਸੰਗਤਾਂ ਦਾ ਪਿਆਰ ਦੇਖ ਕੇ ਮਨ ਭਰ ਜਾਂਦਾ।
ਇੱਥੇ ਜੋ ਵੀ ਆਉਂਦਾ ਰਾਜੀ ਹੋ ਕੇ ਜਾਂਦਾ, ਜਿੰਨਾ ਮਰਜ਼ੀ ਦੁਖੀ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਅਸੀਂ ਖੜੇ ਹਾਂ। Ludhiana ਸ਼ਹਿਰ ਦੇ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਬਾਹਰ ਅਸੀਂ ਖੜੇ ਹਾਂ, ਜਿੱਥੇ ਕਿ chopehrasahib ਹਰ ਵਾਰ ਦੀ ਤਰ੍ਹਾਂ ਲੱਗਦਾ ਹੈ ਬੁੱਧਵਾਰ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਕਿੰਨਾ ਪਿਆਰ ਹੈ। ਗਰਮੀ ਦੇ ਕਾਰਨ ਜਿਹੜੀ ਜ਼ਮੀਨ ਹੈ, ਨੀਚੇ ਫਲੋਰ ਹੈ, ਉਹ ਇੰਨਾ ਤਪ ਰਿਹਾ ਹੈ, ਪਰ ਸੰਗਤਾਂ ਦੇ ਵਿੱਚ ਪਿਆਰ ਹੈ ਜਿਹੜਾ ਉਹ ਦੇਖਦੇ ਹੀ ਬਣਦਾ ਹੈ। ਤੁਸੀਂ ਦੇਖ ਸਕਦੇ ਹੋ ਕੋਈ ਪੱਖੀਆਂ ਝੱਲ ਰਿਹਾ ਹੈ, ਕੋਈ ਪਾਣੀ ਦੀ ਜਿਹੜੀ ਹੈ ਸੰਗਤਾਂ ਸੇਵਾ ਕਰਦੀਆਂ ਪਈਆਂ, ਕੋਈ ਕੁਛ ਕਿਸੇ ਤਰ੍ਹਾਂ ਦੀ ਕਰਦਾ, ਕੋਈ ਕਿਸੇ ਤਰ੍ਹਾਂ ਦੀ, ਪਰ ਜਿਹੜਾ ਗਰਮੀ ਦੇ ਵਿੱਚ ਵੀ ਖੜ ਕੇ ਜਿਹੜੀ ਸੰਗਤਾਂ ਹੈ ਸੇਵਾ ਔਰ ਜਿਹੜਾ ਗੁਰਬਾਣੀ ਕੀਰਤਨ ਸਰਵਣ ਕਰਦੀਆਂ ਤੇ ਪਰਮਾਤਮਾ ਦਾ ਨਾਮ ਜਿਹੜਾ ਧਿਆਉਂਦੀਆਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੰਗਤ ਰਾਜ।
ਕਿੱਥੋਂ ਆਏ ਹੋ?
ਅਸੀਂ ਇੱਥੋਂ ਆਏ Ludhiana ਤੋਂ, ਜਬੱਦੀ ਪਿੰਡ ਤੋਂ।
ਅੱਛਾ, ਤੇ ਇੱਥੇ ਚੋਪਹਿਰਾ ਸਾਹਿਬ ਅਟੈਂਡ ਕਰਨ ਆਉਂਦੇ ਹੋ?
ਨਹੀਂ, ਅਸੀਂ ਰੋਜ਼ ਹੀ ਆਉਂਦੇ ਹਾਂ ਉਰੇ ਜੀ।
ਅੱਛਾ, ਰੋਜ਼ ਆਉਂਦੇ ਹੋ?
ਹਾਂਜੀ।
ਤੇ ਗੁਰੂ ਸਾਹਿਬ ਦੀ ਕਿੰਨੀ ਕੁ ਕਿਰਪਾ ਲੱਗਦੀ ਹੈ ਇੱਥੇ ਆ ਕੇ ਜਿਹੜੀ ਸੇਵਾ ਕਰਦੇ ਹੋ?
ਸਾਨੂੰ ਕਿਰਪਾ ਉਹ ਮਹਾਰਾਜ ਨੇ ਦੇਣੀ ਹੈ ਜੀ, ਜਿੰਨੀ ਦੇਣੀ ਕਿਰਪਾ। ਅਸੀਂ ਨਹੀਂ ਲੈਣੀ ਉਹਨਾਂ ਤੋਂ, ਉਹਨਾਂ ਨੇ ਆਪਣੇ ਆਪ ਹੀ ਸਾਨੂੰ ਦੇਣੀ ਜੋ ਕਿਰਪਾ ਦੇਣੀ। ਅਸੀਂ ਸੇਵਾ ਉਹਨਾਂ ਤੋਂ ਨਹੀਂ ਮੰਗੀ, ਅਸੀਂ ਆਪ ਸੇਵਾ ਆਈ, ਉਹਨਾਂ ਨੇ ਆਪਣੇ ਆਪ ਹੀ ਸਾਨੂੰ ਸੇਵਾ ਦੇ ਰਹੇ ਆ ਜੀ। ਅਸੀਂ ਸੇਵਾ ਕਰਨ ਉਰੇ ਜ਼ਰੂਰ ਆਈਦੀ ਆ ਬਾਬਾ ਜੀ ਦੇ ਦਰਬਾਰ।
ਕਿੰਨਾ ਕੁ ਆਨੰਦ ਆਉਂਦਾ ਇੱਥੇ ਔਰ ਕਦੋਂ ਤੋਂ ਆਉਂਦੇ ਪਏ ਹੋ?
ਅਸੀਂ ਜੀ, ਅਸੀਂ ਤਾਂ ਇੱਥੇ ਬਹੁਤ ਚਿਰ ਦੇ ਆ ਰਹੇ, ਜਦੋਂ ਗੁਰਦੁਆਰਾ ਨਹੀਂ ਸੀ ਬਣਿਆ ਜੀ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਆਨੰਦ ਆਉਂਦਾ ਵੀ ਸੰਗਤਾਂ ਦਾ ਪਿਆਰ ਦੇਖਣ ਨੂੰ ਮਿਲਦਾ ਚੋਪਹਿਰਾ ਸਾਹਿਬ ਤੇ?
ਸੰਗਤ ਇੱਥੋਂ ਬਹੁਤ ਦੂਰੋਂ ਦੂਰੋਂ ਚੱਲ ਕੇ ਆ ਰਹੀ ਹੈ ਜੀ। ਬਾਬਾ ਜੀ ਦਾ ਚੋਪਹਿਰਾ ਸਾਹਿਬ ਚੱਲਦਾ ਬੁੱਧਵਾਰ ਜੀ। ਹਾਂਜੀ। ਤੇ ਬਹੁਤ ਸੰਗਤ ਹੁੰਮ ਹੁਮਾ ਕੇ ਆਉਂਦੀ ਹੈ ਉਰੇ, ਕੋਈ ਸੇਵਾ ਕਰਾਉਂਦੇ ਆ, ਕੋਈ ਸੇਵਾਦਾਰ ਆਉਂਦਾ, ਕੋਈ ਸੰਗਤ ਚੋਪਹਿਰਾ ਸਾਹਿਬ 'ਚ ਬੈਠੀ ਆ ਜੀ।
ਕੋਈ ਇਦਾਂ ਦੀ ਮੰਨਤ ਜਿਹੜੀ ਪੂਰੀ ਹੋਈ ਹੋਵੇ ਇੱਥੇ ਆ ਕੇ?
ਅਸੀਂ ਤਾਂ ਹਾਲੇ ਮੰਨਤ ਅਸੀਂ ਬਾਬਾ ਜੀ ਤੋਂ ਮੰਗਦੇ ਹਾਂ, ਮੰਨਤ ਬਾਬਾ ਜੀ ਨੇ ਪੂਰੀ ਕਰਨੀ ਹੈ ਜੀ। ਇਹ ਨਹੀਂ ਪਤਾ ਕਦੋਂ, ਕਿਹੜੇ ਵੇਲੇ ਕਦੋਂ ਕਰ ਦੇਣੀ ਹੈ ਮੰਨਤ ਉਹਨਾਂ ਨੇ ਪੂਰੀ।
ਕੋਈ ਇੱਕ ਹੁਣ ਤੱਕ ਜਿਹੜੀ ਪੂਰੀ ਹੋਈ ਹੋਵੇ?
ਫਿਲਹਾਲ ਤਾਂ ਹਾਲੇ ਤੱਕ ਹਾਲੇ ਪੂਰੀ ਨਹੀਂ ਹੋਈ ਹੈ ਤੇ ਮੰਨਤਾਂ ਪੂਰੀਆਂ ਆਪਣੇ ਆਪ ਹੀ ਬਾਬਾ ਜੀ ਨੇ ਕਰ ਦੇਣੀ ਹੈ ਜੀ। ਇਹ ਨਹੀਂ ਪਤਾ ਕਦੋਂ ਪੂਰੀਆਂ ਕਰ ਦੇਣੀਆਂ ਉਹਨਾਂ ਨੇ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਤੁਹਾਡਾ?
ਵਧੀਆ ਜੀ।
ਕੀ ਨਾਮ ਹੈ?
ਗੁਰਲੀਨ ਕੌਰ।
ਤੁਸੀਂ ਸੇਵਾ ਕਰਦੇ ਹੋ ਇੱਥੇ, ਹਰ ਵਾਰੀ ਆਉਂਦੇ ਹੋ?
ਹਾਂਜੀ।
ਕਿਵੇਂ ਲੱਗਦਾ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੇਵਾ ਕਰਦੇ ਹੋ ਇੰਨੇ ਪਿਆਰ ਨਾਲ, ਤੇ ਲੱਗਦਾ ਕਿ ਬਾਬਾ ਜੀ ਝੋਲੀਆਂ ਭਰਦੇ ਹਮੇਸ਼ਾ?
ਹਾਂਜੀ, ਬਿਲਕੁਲ ਜੀ।
ਭਰਦੇ?
ਹਾਂਜੀ।
ਤੇ ਤੁਸੀਂ ਕਦੋਂ ਤੋਂ ਆ ਰਹੇ ਹੋ ਇੱਥੇ?
2-3 ਸਾਲ ਤੋਂ।
2-3 ਸਾਲ ਹੋ ਗਏ?
ਹਾਂਜੀ।
ਕਿੰਨਾ ਕੁ ਪ੍ਰੇਮ ਪਿਆਰ, ਕਿੰਨੀਆਂ ਕੁ ਝੋਲੀਆਂ ਭਰੀਆਂ ਬਾਬਾ ਜੀ ਨੇ?
ਸਾਰੀਆਂ ਹੀ ਵਧੀਆ ਭਰੀਆਂ ਨੇ ਜੀ। ਹਾਂਜੀ।
ਜਿਵੇਂ ਅੱਜ ਕੱਲ੍ਹ ਨੌਜਵਾਨ ਗਲਤ ਰਾਹਾਂ ਤੇ ਲੱਗੇ, ਤੁਸੀਂ ਸੇਵਾ ਕਰਦੇ ਪਏ ਉੱਥੇ, ਤੇ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਵੀ ਕਰਨੀ ਚਾਹੀਦੀ ਹੈ, ਗਲਤ ਕੰਮ ਛੱਡ ਕੇ ਬਾਬਾ ਜੀ ਵੱਲ ਧਿਆਨ ਦੇਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ?
ਬਹੁਤ ਵਧੀਆ, ਬਹੁਤ ਵਧੀਆ।
ਤੁਸੀਂ ਇੱਥੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਬੈਠੇ ਹੋ, ਸਾਰੀਆਂ ਸੰਗਤਾਂ ਬੜੇ ਪਿਆਰ ਨਾਲ ਸੇਵਾ ਕਰ ਰਹੀਆਂ ਹੋ। ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਸੰਗਤਾਂ ਦੇਖਦੀਆਂ ਨੇ ਵੀ ਉਹਨਾਂ ਨੂੰ ਵੀ ਆਉਣਾ ਚਾਹੀਦਾ, ਸੇਵਾ ਕਰਨੀ ਚਾਹੀਦੀ ਹੈ?
ਉਹ ਤੇ ਬਾਬਾ ਜੀ ਦੀ ਕਿਰਪਾ ਹੋਏ ਤੇ ਫੇਰ ਆ।
ਆਪਣੇ ਆਪ ਕੁਝ ਨਹੀਂ ਹੋ ਸਕਦਾ, ਕਿਰਪਾ ਤੋਂ ਬਗੈਰ ਨਹੀਂ ਬੰਦਾ ਇੱਕ ਪੱਤਾ ਨਹੀਂ ਝੁੱਲਦਾ। ਜਿਹਨੂੰ ਉਹ ਲਿਆਉਣ, ਉਹ ਹੀ ਆ ਸਕਦੇ ਆ। ਹਾਂ, ਸੱਚੇ ਪਾਤਸ਼ਾਹ ਸਭ ਤੇ ਭਲਾ ਕਰੇ, ਸਭ ਦੀਆਂ ਰਾਜੀ ਖੁਸ਼ੀ ਸਭ ਨੂੰ ਰੱਖੇ। ਹਾਂ।
ਤੁਸੀਂ ਕਿੱਥੋਂ ਆਉਂਦੇ ਹੋ?
ਅਸੀਂ ਜਲੰਧਰ ਬਾਈਪਾਸ ਲਾਗੋਂ, ਭੱਟੀਆਂ ਤੋਂ।
ਅੱਛਾ ਜੀ, ਭੱਟੀਆਂ ਤੋਂ ਆਉਂਦੇ ਹੋ।
ਹਾਂਜੀ।
ਕਿੰਨਾ ਚਿਰ ਹੋ ਗਿਆ ਇੱਥੇ ਆਂਦੇ?
ਬਾਬੇ ਨੂੰ ਹੋ ਗਏ 2 ਕੁ ਮਹੀਨੇ ਲੈ ਕੇ ਆਏ ਨੂੰ।
ਅੱਛਾ ਜੀ।
ਹਾਂ।
ਤੇ ਕਿੰਨਾ ਕੁ ਆਨੰਦ ਆਉਂਦਾ ਇੱਥੇ ਆ ਕੇ ਸੇਵਾ ਕਰਨ 'ਚ?
ਹੈਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬੜੀ ਕਿਰਪਾ।
ਘਰ ਦੀ ਚਿੰਤਾ ਨਹੀਂ ਰਹਿੰਦੀ ਪਿੱਛੇ ਰੋਟੀ ਬਣਾਣੀ ਹੈ, ਕੁਝ ਭਾਂਡੇ ਮਾਂਜਣੇ ਘਰ ਜਾ ਕੇ?
ਬੜੀ ਕਿਰਪਾ ਬਾਬਾ ਜੀ ਨੇ, ਬਹੁਤ ਕੁਝ ਦਿੱਤਾ।
ਅੱਛਾ।
ਕੋਈ ਚਿੰਤਾ ਨਹੀਂ ਘਰ, ਨੂੰਹਾਂ ਕਰਿੰਦੀਆਂ ਕੰਮ ਦੀਆਂ।
ਅੱਛਾ।
ਕਰ ਲੈਂਦੀਆਂ, ਮੈਨੂੰ ਕੋਈ ਟੈਨਸ਼ਨ ਨਹੀਂ। ਮੈਂ ਭਾਵੇਂ 8 ਦਿਨ ਨਾ ਜਾਵਾਂ, ਅੱਛਾ, ਭਾਵੇਂ 10 ਦਿਨ ਨਾ ਜਾਵਾਂ। ਹਾਂ, ਮੇਰੇ ਤੇ ਬਾਬੇ ਦੀ ਕਿਰਪਾ, ਮੈਨੂੰ 30-35 ਸਾਲ ਹੋ ਗਏ ਜੂਠੇ ਬਰਤਨ ਮਾਂਜਦੇ।
ਅੱਛਾ ਜੀ।
ਹਾਂ, ਬਾਬਾ ਜੀ ਦੇ ਝਾੜੂ।
ਤੇ ਬਾਬਾ ਜੀ ਦੀ ਪੂਰੀ ਕਿਰਪਾ ਤੁਹਾਡੇ ਤੇ?
ਪੂਰੀ, ਪੂਰੀ ਕਿਰਪਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਹਰਜੀਤ ਕੌਰ ਹੈ ਜੀ।
ਕਿੱਥੋਂ ਆਏ ਹੋ?
ਅਸੀਂ ਜੀ ਨੂਰਵਾਲਾ ਰੋਡ ਤੋਂ, ਸ਼ਿਵਪੁਰੀ ਤੋਂ।
ਅੱਛਾ, ਕਿਵੇਂ ਦੇਖਦੇ ਹੋ ਕਿ ਇੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਇੰਨੀ ਸੰਗਤ ਆਂਦੀ ਹੈ, ਦੇਖ ਕੇ ਕਿੰਨਾ ਕੁ ਮਨ ਖੁਸ਼ ਹੁੰਦਾ?
ਬਹੁਤ ਮਨ ਖੁਸ਼ ਹੁੰਦਾ ਜੀ। ਮੇਰਾ ਅੱਜ ਫਸਟ, ਮਤਲਬ ਤੀਸਰਾ ਦਿਨ ਹੈ ਅੱਜ, ਤੇ ਬਹੁਤ ਅੱਛਾ ਲੱਗ ਰਿਹਾ ਮੈਨੂੰ, ਬਹੁਤ ਵਧੀਆ ਲੱਗ ਰਿਹਾ ਹੈ। ਬਾਬਾ ਜੀ ਮੁਰਾਦਾਂ ਵੀ ਬਹੁਤ ਪੂਰੀਆਂ ਕਰਦੇ ਆ, ਬਹੁਤ ਸੋਹਣਾ ਲੱਗ ਰਿਹਾ ਇੱਥੇ, ਬਹੁਤ ਹੀ ਅੱਛਾ ਲੱਗ ਰਿਹਾ ਹੈ। ਸੰਗਤ ਦੇ ਦਰਸ਼ਨ ਵੀ ਹੁੰਦੇ ਆ ਜੀ, ਬਹੁਤ ਅੱਛਾ ਲੱਗ ਰਿਹਾ ਹੈ।
ਤੇ ਲੱਗਦਾ ਕਿ ਇੱਥੇ ਆ ਕੇ ਸੰਗਤਾਂ ਦਾ ਤਾਂ ਪਿਆਰ ਮਿਲਦਾ ਹੀ ਮਿਲਦਾ ਹੈ, ਬਾਬਾ ਦੀਪ ਸਿੰਘ ਜੀ ਦਾ ਵੀ?
ਹਾਂਜੀ, ਹਾਂਜੀ, ਬਹੁਤ ਜ਼ਿਆਦਾ ਪਿਆਰ ਮਿਲਦਾ ਬਾਬਾ ਦੀਪ ਸਿੰਘ ਦਾ ਜੀ, ਬਹੁਤ ਜ਼ਿਆਦਾ। ਬਹੁਤ ਖੁਸ਼ੀ ਹੁੰਦੀ ਹੈ ਇੱਥੇ ਆ ਕੇ, ਬਹੁਤ ਹੀ ਜ਼ਿਆਦਾ ਖੁਸ਼ੀ।
ਹਾਂ, ਬਾਬਾ ਜੀ ਮੰਨਤਾਂ ਪੂਰੀਆਂ ਕਰਦੇ ਨੇ?
ਹਾਂਜੀ, ਹਾਂਜੀ, ਬਹੁਤ ਮੰਨਤਾਂ ਪੂਰੀਆਂ ਕਰਦੇ ਨੇ ਜੀ।
ਅੱਜ ਅਸੀਂ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦੇ ਟਰਸਟੀ ਜਿਹੜੇ ਨੇ ਹਰਪ੍ਰੀਤ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਕਿ ਜਿਹੜੇ ਚੁਪਹਿਰੇ ਸਾਹਿਬ ਦੀਆਂ ਰੌਣਕਾਂ ਕਦੋਂ ਤੋਂ ਲੱਗਣੀਆਂ ਸ਼ੁਰੂ ਹੋਈਆਂ, ਕਦੋਂ ਤੋਂ ਲੋਕ ਇੱਥੇ ਇੰਨੇ ਸ਼ਰਧਾ ਦੇ ਨਾਲ ਨਤਮਸਤਕ ਹੋਣੇ ਸ਼ੁਰੂ ਹੋਏ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ, ਜਿਵੇਂ ਤੁਸੀਂ ਕਿਹਾ ਵੀ ਇੱਥੇ ਨਾ 1991 ਦੇ ਵਿੱਚ ਦੋ ਜਣੇ ਸੀ, ਸਰਦਾਰ ਰਜਿੰਦਰ ਸਿੰਘ ਬਿੰਦਰਾ ਤੇ ਅਨੂਪ ਸਿੰਘ ਸਰਨਾ। ਜੀ। ਅੱਜ ਉਹ ਦੋਨੋਂ ਜਣੇ ਵੀ ਗੁਰੂ ਮਹਾਰਾਜ ਦੇ ਚਰਨਾਂ 'ਚ ਬਿਰਾਜ ਗਏ ਤੇ ਉਹਨਾਂ ਦੇ ਬੱਚੇ ਨੇ ਦੋਨੋਂ ਸਾਡੇ ਨਾਲ ਸੇਵਾ ਕਰ ਰਹੇ ਨੇ। ਇਹ ਉਹਨਾਂ ਨੇ ਇੱਥੇ 1991 'ਚ ਛਬੀਲ ਲਾਈ ਸੀ ਤੇ ਛਬੀਲ ਲੱਗੀ ਹੋਈ ਸੀ ਗੁਰੂ ਬਾਬਾ ਦੀਪ ਸਿੰਘ ਦੇ ਨਾਂ ਤੇ, ਤੇ 2007 ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਇੱਥੇ। ਜੀ। ਉਹ ਜਨਵਰੀ 2007 ਦੇ ਸ਼ੁਰੂ 'ਚ ਹੋਇਆ ਵੀ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਪਾਠ ਦਾ ਭੋਗ ਪਾਇਆ ਜਾਏਗਾ ਤੇ ਉਸ ਤੋਂ ਬਾਅਦ ਬੰਦ ਕਰ ਦਿੱਤਾ ਜਾਏਗਾ, ਜਿਵੇਂ ਅੱਗੇ ਛਬੀਲ ਚੱਲਦੀ ਉੱਦਾਂ ਹੀ ਚੱਲਦੀ ਰਹੇਗੀ। ਜੀ। ਤੇ ਫਿਰ ਗੁਰੂ ਮਹਾਰਾਜ ਨੇ ਇੱਦਾਂ ਦਾ ਚੌਂਕੜਾ ਮਾਰ ਲਿਆ ਤੇ ਗੁਰੂ ਮਹਾਰਾਜ ਵੀ ਚੌਂਕੜਾ ਮਾਰ ਕੇ ਜਿਵੇਂ ਬੈਠ ਗਏ ਬਾਬਾ ਦੀਪ ਸਿੰਘ ਜੀ ਗੁਰੂ ਸਾਹਿਬ ਨਾਲ, ਤੇ ਜਿਵੇਂ ਸੰਗਤਾਂ ਬੁੱਧਵਾਰ ਚੁਪਹਿਰਾ ਚੱਲਦਾ ਸੀ 12 ਤੋਂ 4, ਜਿਵੇਂ ਅੰਮ੍ਰਿਤਸਰ ਸ਼ਹੀਦਾਂ ਦੇ ਐਤਵਾਰ 12 ਤੋਂ 4 ਚੱਲਦਾ, ਉਹੀ ਪਰੰਪਰਾ ਦੇ ਹਿਸਾਬ ਨਾਲ ਇੱਥੇ 12 ਤੋਂ 4 ਬੁੱਧਵਾਰ ਚੱਲਦਾ ਵਰਕਿੰਗ ਡੇ 'ਚ। ਤੇ ਸੰਗਤਾਂ ਆਉਂਦੀਆਂ।
ਗੁਰੂ ਮੱਤ ਦੇ ਹਿਸਾਬ ਨਾਲ ਉਹ ਆਪਣੀਆਂ ਮੰਨਤਾਂ ਮੰਗਦੀਆਂ ਨੇ, ਉਹ ਪੂਰੀਆਂ ਹੁੰਦੀਆਂ। ਕੋਈ ਸ਼ੁਕਰਾਨਾ ਕਰਨ ਆ ਰਿਹਾ, ਕੋਈ ਆਪਣੀ ਦੁੱਖ ਦਰਦ ਦਾ ਦੱਸਣ ਆ ਰਿਹਾ, ਫਿਰ ਉਹ ਪੂਰਾ ਹੁੰਦਾ ਤੇ ਗੁਰੂ ਸਾਹਿਬ ਨੂੰ ਆਪਣੇ ਖੁਸ਼ੀਆਂ ਦੇ ਨਾਲ ਉਹ ਆਉਂਦੇ ਆ।
ਵੀਰੇ, ਜਿਵੇਂ ਤੁਸੀਂ ਹੁਣੇ ਕਿਹਾ ਕਿ ਗੁਰੂ ਸਾਹਿਬ ਇੱਥੇ ਚੌਂਕੜਾ ਮਾਰ ਕੇ ਬਹਿ ਗਏ, ਮੰਨਦੇ ਹੋ ਕਿ ਬਾਬਾ ਜੀ ਨੂੰ ਸ਼ਾਇਦ ਇਹ ਥਾਂ ਬਹੁਤ ਪਸੰਦ ਆਈ ਸੀ? ਕਿਉਂਕਿ ਚੁਰਸਤਾ ਹੈਗਾ, ਸ਼ਾਇਦ ਕਈ ਵਾਰੀ ਚੁਰਸਤੇ ਭਾਰੇ ਵੀ ਹੁੰਦੇ ਆ ਤੇ ਚੁਰਸਤੇ ਦੇ ਵਿੱਚ ਇਹ ਗੁਰੂ ਘਰ ਹੈਗਾ ਤੇ ਇੱਥੇ ਬੈਠ ਕੇ ਜਦੋਂ ਸੰਗਤਾਂ ਪਾਠ ਕਰਦੀਆਂ ਨੇ, ਲੱਗਦਾ ਨਹੀਂ ਦੁੱਖ ਦਲਿੱਦਰ ਜਿਹੜੇ ਹੋਣ ਵਾਲੇ, ਰੋਡ ਐਕਸੀਡੈਂਟ, ਉਹਨਾਂ ਤੋਂ ਵੀ ਕਾਫੀ ਆਪਾਂ ਕਹਿ ਸਕਦੇ ਮਾਤਰਾ ਚ ਢਾਲਾ ਮਿਲਦਾ ਹੈ?
ਇਹੀ ਗੱਲ ਨਾ, ਅੱਜ ਇੱਥੇ ਨਾ ਇੱਕ ਸਾਡੇ ਬਜ਼ੁਰਗ ਸੀਗੇ ਜਿਹੜੇ ਇੱਥੇ ਜਦੋਂ ਖੇਤ ਹੁੰਦੇ ਸੀ ਉਦੋਂ ਦੀ ਗੱਲ ਸੁਣਾਉਂਦੇ ਵੀ ਇੱਥੇ ਤਾਂ ਪਹਿਲਾਂ ਖੇਤ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਇੱਥੇ ਚੌਂਕ ਬਣੇਗਾ ਤੇ ਇੱਥੇ ਗੁਰਦੁਆਰਾ ਸਾਹਿਬ ਬਣ ਕੇ ਇੰਨੀਆਂ ਇੰਨੀਆਂ ਰੌਣਕਾਂ ਲੱਗਣਗੀਆਂ, ਵੀ ਕਦੋਂ ਕੌਣ ਇੱਥੋਂ ਲੰਘ ਕੇ ਗਿਆ ਸੀ, ਕੀ ਤਪ ਕੀਤਾ ਸੀ। ਇਹ ਮਹਾਰਾਜ ਨੂੰ ਜਾਣਦੇ ਹੋਏ ਵੀ ਚੌਂਕ ਦੇ ਵਿੱਚ 300 ਗੱਜ ਜਗ੍ਹਾ ਹੋਣ ਦੇ ਬਾਵਜੂਦ ਤੇ ਸੰਗਤ ਲੱਖਾਂ ਦੇ ਹਿਸਾਬ ਨਾਲ ਬੁੱਧਵਾਰ ਮੱਥਾ ਟੇਕ ਕੇ ਜਾਂਦੀ ਹੈ, ਹਜ਼ਾਰਾਂ ਦੇ ਹਿਸਾਬ ਨਾਲ। ਥੱਲੋਂ ਸੜਕ ਗਰਮ ਹੈ, ਉੱਪਰੋਂ ਅਸਮਾਨ ਗਰਮ ਹੈ, ਬਿਜਲੀ ਦਾ ਕੱਟ ਲੱਗ ਗਿਆ, ਪਰ ਸੰਗਤ ਆਪਣਾ ਜਾਪ ਤਰਨ ਤਰਨ ਜਪੀ ਜਾ ਰਹੀ ਹੈ, ਜਪੀ ਜਾ ਰਹੀ ਹੈ। ਉਹਨਾਂ ਨੂੰ ਪੁੱਛੋ ਕਿ 6 ਦੇ 6 ਦਿਨ ਉਹ ਏਸੀ 'ਚ ਘਰੇ ਬਾਹਰ ਨਹੀਂ ਨਿਕਲਦੇ, ਗਰਮੀ ਹੈ, ਪਰ ਬੁੱਧਵਾਰ ਨੂੰ ਸਾਰਿਆਂ 'ਚ ਇੰਨੀ ਐਨਰਜੀ ਹੁੰਦੀ ਹੈ ਜਿਹਦਾ ਹਿਸਾਬ ਹੀ ਕੋਈ ਨਹੀਂ। ਇਸ ਕਰਕੇ ਅਸੀਂ ਕਹਿੰਦੇ ਵੀ ਜੋ ਮਹਾਰਾਜ ਨੇ ਰੱਖਣਾ ਉੱਥੇ ਰੱਖਣਾ। ਗੁਰੂ ਮਹਾਰਾਜ ਨੇ ਇੱਥੇ ਆ ਕੇ ਸਾਨੂੰ ਮੱਤ ਦਿੱਤੀ ਕੀਤਾ। ਗੁਰੂ ਮਹਾਰਾਜ ਨੇ ਚਰਨਾਂ 'ਚ ਅਸੀਂ ਆਹ ਲੰਗਰ ਹਾਲ ਵਾਲੀ ਬਿਲਡਿੰਗ ਬਣਾਈ, ਇੱਧਰ ਹਸਪੀਟਲ ਬਣਾਇਆ ਜਿਹਦੇ ਵਿੱਚ ਡੈਂਟਲ ਵਿਭਾਗ, ਹੱਡੀਆਂ ਦਾ ਵਿਭਾਗ, ਮੈਡੀਕਲ ਦੀ ਦੁਕਾਨ, ਲੈਬੋਰਟਰੀ, ਬਾਹਰ ਕੈਂਪ ਲੱਗਾ ਹੋਇਆ। ਜਿਹੜੇ ਆਮ 2-2 ਹਜ਼ਾਰ ਰੁਪਈਏ 'ਚ ਟੈਸਟ ਹੁੰਦੇ ਨੇ, ਉਹ ਅਸੀਂ ਹਰੇਕ ਬੁੱਧਵਾਰ 500 ਰੁਪਈਏ 'ਚ ਕਰਦੇ ਹਾਂ, ਜਿਹੜੀ ਸਾਡੀ ਲਾਗਤ ਹੈ 500 ਰੁਪਈਆ ਉਹਦੇ ਹਿਸਾਬ ਨਾਲ। ਤੇ ਸੌਆਂ ਦੀ ਗਿਣਤੀ 'ਚ, ਹਜ਼ਾਰਾਂ ਦੀ ਗਿਣਤੀ 'ਚ ਪਹੁੰਚਣ ਵਾਲੇ ਹੋ ਗਏ ਆ ਜਿਹੜੇ ਟੈਸਟ ਕਰਾ ਕੇ ਜਾਂਦੇ ਆ। ਗੁਰ ਕੀ ਗੋਲਕ, ਸੰਗਤ ਦਾ ਮੂੰਹ, ਉਹਦੇ ਹਿਸਾਬ ਨਾਲ ਚੱਲਿਆ ਹੋਇਆ। ਲੋਕੀ ਸੰਗਤ ਹੀ ਮਾਲ ਦਿੰਦੀ ਹੈ, ਸੰਗਤ ਦੇ ਉੱਤੇ ਲਾਈਦਾ। ਅਸੀਂ ਪ੍ਰਬੰਧਕ ਆਪਣਾ ਅੱਡੀ ਚੋਟੀ ਦਾ ਜ਼ੋਰ ਲਾ ਕੇ ਅਗਲੇ ਬੁੱਧਵਾਰ ਨਾਲੋਂ ਵੱਧ ਕਵਰ ਕਰਦੇ ਹਾਂ, ਪਰ ਸੰਗਤ ਉਸ ਤੋਂ ਵੱਧ ਹੁੰਦੀ ਹੈ, ਫਿਰ ਸਾਡੀ ਕਵਰੇਜ ਛੋਟੀ ਰਹਿ ਜਾਂਦੀ ਹੈ।
ਬਿਲਕੁਲ, ਇਹ
ਅਸੀਂ ਸੰਗਤ ਤੋਂ ਮਾਫੀ ਵੀ ਮੰਗਦੇ ਹਾਂ ਵੀ ਸਾਡੇ ਤੋਂ ਕਮੀ ਰਹਿ ਜਾਂਦੀ ਹੈ, ਪਰ ਜੇ ਗੁਰੂ ਮਹਾਰਾਜ ਦੀ ਕਿਰਪਾ ਇੰਨੀ ਆ ਵੀ ਤੁਹਾਡੇ ਕੋਲ ਕਮੀ ਰਹਿਣੀ ਰਹਿਣੀ ਆ, ਸੰਗਤ ਇੰਨੀ ਆਣੀ, ਪਰ ਸੰਗਤ ਦੇ ਵਿੱਚ ਕਦੀ ਵੀ ਸ਼ਿਕਵਾ ਨਹੀਂ ਹੁੰਦਾ ਵੀ ਸਾਨੂੰ ਆਹ ਚੀਜ਼ ਨਹੀਂ ਮਿਲੀ ਜਾਂ ਨਹੀਂ ਮਿਲੀ, ਅਸੀਂ ਨਹੀਂ ਆਵਾਂਗੇ, ਪਰ ਉਹ ਅਗਲੀ ਵਾਰੀ ਉਸ ਤੋਂ ਵੱਧ ਕੇ ਸੰਗਤ ਆਉਂਦੀ ਹੈ।
ਦੇਖਿਆ ਜਾਂਦਾ ਕਿ ਲੋਕ ਸ਼ਹਿਰੋਂ ਬਾਹਰ ਵੀ ਬਹੁਤ ਆਉਣ ਲੱਗ ਗਏ ਹੁਣ। ਜਿਵੇਂ ਪਹਿਲੇ Ludhiana ਸ਼ਹਿਰ ਦੇ ਲੋਕ ਆਉਂਦੇ ਸੀ, ਹੁਣ ਲੁਧਿਆਣੇ ਤੋਂ ਬਾਹਰ ਦੇ ਲੋਕ ਵੀ ਚੇਚਾ ਕਹਿੰਦੇ ਨਾ chopehrasahib ਕੱਟਣ ਲਈ ਆ ਰਹੇ ਨੇ। ਇੰਨਾ ਪਿਆਰ ਸੰਗਤਾਂ 'ਚ ਦੇਖਣ ਨੂੰ ਮਿਲ ਰਿਹਾ ਹੈ, ਇੰਨਾ ਉਹਨਾਂ ਦਾ ਹਜੂਮ ਦੇਖਣ ਨੂੰ ਮਿਲਦਾ ਕਿ ਨਾ ਉਹਨਾਂ ਨੂੰ ਗਰਮੀ, ਹਨੇਰੀ, ਤੂਫਾਨ ਕੁਝ ਨਹੀਂ ਨਜ਼ਰ ਆਉਂਦਾ, ਸਿਰਫ ਔਰ ਸਿਰਫ ਗੁਰੂ ਸਾਹਿਬ ਦੇ ਪ੍ਰਤੀ ਅਥਾਹ ਸ਼ਰਧਾ ਜਿਹੜੀ ਸਿਰਫ ਉਹੀ ਨਜ਼ਰ ਆਉਂਦੀ ਹੈ।
ਬਿਲਕੁਲ ਭੈਣ, ਇੱਦਾਂ ਹੀ ਹੈ। ਜਦੋਂ ਪਿਛਲੇ ਤੋਂ ਪਿਛਲੇ ਬੁੱਧਵਾਰ ਮੀਂਹ ਪਿਆ, ਹਲਕੀਆਂ ਹਲਕੀਆਂ ਕਣੀਆਂ ਪੈਂਦੀਆਂ ਨੇ, ਸੰਗਤਾਂ ਵੀ ਆਪਣਾ ਬੈਠ ਕੇ ਪਾਠ ਕਰੇਗੀ। ਉਦਾਂ ਹੀ ਸੰਗਤ ਦੇ ਵਿੱਚੋਂ ਮੁੰਡੇ ਸੀਗੇ, ਉਹ ਤਰਪਾਲ ਲੈ ਕੇ ਸੰਗਤ ਦੇ ਉੱਪਰ ਖੜੇ ਨੇ ਵੀ ਮੀਂਹ ਨਾ ਪਵੇ ਤੇ ਸੰਗਤ ਆਪਣਾ ਪਾਠ ਕਰ ਰਹੀ ਹੈ। ਗੁਰੂ ਮਹਾਰਾਜ ਆਪਣੇ ਆਪ ਜਦੋਂ ਸ਼ਰਧਾ ਪੂਰੀ ਹੁੰਦੀ ਹੈ, ਜਿਹਨੇ ਜੋ ਮੰਗਿਆ ਹੁੰਦਾ ਉਹਨੂੰ ਉਹ ਮਿਲਦਾ ਤੇ ਉਹ ਗੁਰੂ ਨੂੰ ਆਪਣੇ ਆਪ ਸਮਰਪਿਤ ਹੋ ਜਾਂਦਾ ਵੈ। ਜਗਰਾਉਂ ਤੋਂ, ਖੰਨੇ ਤੋਂ, ਜਲੰਧਰ ਤੋਂ, ਚੰਡੀਗੜ੍ਹ ਤੋਂ 20-20, 30-30 ਸਰੀਰ ਇੱਦਾਂ ਦੇ ਜਿਹੜੇ ਸਾਨੂੰ 2-2 ਸਾਲ ਹੋ ਗਏ, ਸਾਨੂੰ ਪਤਾ ਵੀ ਉਹ ਆ ਰਹੀ ਹੈ ਸੰਗਤ। ਤੇ ਉਹ ਸੰਗਤ 11 ਵਜੇ ਪਹੁੰਚ ਜਾਂਦੀ ਹੈ ਤੇ 5 ਵਜੇ ਸਾਰਾ ਸਮਾਨ ਸੰਭਾਲ ਕੇ ਫਿਰ ਜਾਂਦੀਆਂ ਨੇ।
ਆਮ ਦਿਨਾਂ ਤੋਂ ਚੁਪਹਿਰਾ ਸਾਹਿਬ ਨੂੰ ਕਿੰਨੀ ਕੁ ਜ਼ਿਆਦਾ ਸੰਗਤ ਆਉਂਦੀ ਹੈ?
ਆਮ ਦਿਨਾਂ ਤੋਂ ਭੈਣ ਵੀ ਗੁਣਾ ਕਰ ਲਓ 50 ਨਾਲ, 100 ਨਾਲ, ਉਸ ਹਿਸਾਬ ਨਾਲ ਸੰਗਤ ਹੁੰਦੀ। ਆਮ ਦਿਨਾਂ 'ਚ ਹਜ਼ਾਰਾਂ ਦੀ ਗਿਣਤੀ 'ਚ ਹੁੰਦੀ ਹੈ, ਬੁੱਧਵਾਰ ਲੱਖਾਂ ਦੀ ਗਿਣਤੀ 'ਚ ਹੁੰਦੀ ਹੈ।
ਤੇ ਕਦੀ ਵੀ ਇਦਾਂ ਹੋਇਆ ਨਹੀਂ, ਕਦੀ ਲੰਗਰ ਹਾਲ 'ਚ ਲੰਗਰ ਦੀ ਤੋਟ ਆ ਗਈ ਜਾਂ ਕਿਸੇ ਤਰ੍ਹਾਂ ਦੀ ਕੋਈ ਕਮੀ ਆ ਗਈ, ਪਰ ਗੁਰੂ ਸਾਹਿਬ ਨੇ ਆਪ ਤਾਂ, ਜਿਵੇਂ ਕਈ ਵਾਰ ਹੁੰਦਾ ਅੱਖੀਂ ਦੇਖੇ ਚਮਤਕਾਰ ਹੁੰਦੇ ਕਿ ਗੁਰੂ ਸਾਹਿਬ ਨੇ ਆਪ ਪੂਰਤੀ ਕੀਤੀ?
ਆਪਣੇ ਆਪ ਹੀ ਨਾ, ਜਦੋਂ ਕਿਤੇ ਲੱਗੇ ਵੀ ਕਮੀ ਆ ਗਈ, ਜਿਹੜੀ ਸੰਗਤ ਬੈਠੀ ਹੁੰਦੀ ਹੈ ਉਹ ਆਪਣੇ ਆਪ ਕੋਈ ਸਮੋਸੇ ਲੈਣ ਤੁਰ ਜਾਂਦਾ, ਕੋਈ ਫੁਲਕੇ ਲੈਣ ਤੁਰ ਜਾਂਦਾ। ਉਹ ਇੱਕ ਸੰਗਤ ਲਿਆਈ ਜਾ ਰਹੀ ਹੈ, ਦੂਜੀ ਸੰਗਤ 'ਚ ਵਰਤਾਈ ਜਾ ਰਹੀ ਹੈ। ਹੁਣ ਐਦਾਂ ਹੀ ਸੀਗੇ ਸੰਗਤ, ਉਹਨਾਂ ਨੇ ਦੇਖਿਆ ਵੀ ਪ੍ਰਸ਼ਾਦਿਆਂ ਦੀ ਦਿੱਕਤ ਆਉਂਦੀ ਹੈ, ਉਹ ਪ੍ਰਸ਼ਾਦਿਆਂ ਦੀ ਮਸ਼ੀਨ ਦੇ ਗਏ, ਦੂਜਾ ਦੇ ਗਏ। ਉਹ ਆਪਣੇ ਆਪ ਸੰਗਤ ਨੂੰ ਦਿਖਦਾ ਜਿੱਥੇ ਕਮੀ, ਉਹ ਕਮੀ ਨੂੰ ਆਪਣੇ ਆਪ ਸਾਡੇ ਨਾਲ ਡਿਸਕਸ ਕਰਕੇ ਉਹ ਪੂਰੀ ਕਰ ਜਾਂਦੇ ਆ। ਅੱਜ ਵੀ ਘੱਟੋ ਘੱਟ ਨਹੀਂ ਵੀ 100 ਕੁ ਤਰ੍ਹਾਂ ਦੇ ਪਕਵਾਨ ਆਲੇ ਦੁਆਲੇ ਘਰਾਂ ਚੋਂ ਸੰਗਤ ਬਣਾ ਕੇ ਲਿਆਈ ਹੋਏਗੀ ਜਿਹੜੇ ਲੰਗਰ 'ਚ ਵਰਤਣਗੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਬਲਵਿੰਦਰ ਕੌਰ।
ਕਿੰਨੇ ਸਮੇਂ ਤੋਂ ਆ ਰਹੇ ਹੋ ਇੱਥੇ ਬਾਬਾ ਦੀਪ ਸਿੰਘ ਗੁਰਦੁਆਰੇ?
ਹਾਰਡਲੀ ਇੱਕ ਮਹੀਨਾ ਹੋ ਗਿਆ ਵੈਸੇ।
ਅੱਛਾ, ਤੇ ਕਿਵੇਂ ਦੇਖਦੇ ਹੋ ਕਿ ਬਾਬਾ ਦੀਪ ਸਿੰਘ ਕਿਵੇਂ ਝੋਲੀਆਂ ਭਰਦੇ ਨੇ?
ਬਸ ਘਰੋਂ ਸ਼ੁਰੂ ਕਰ ਦਿਓ ਕਿ ਅਸੀਂ ਜਾਣਾ ਹੈ, ਤੇ ਇੱਥੇ ਠਾਂ ਠਾਂ ਮਾਰਦਾ ਇਕੱਠ ਵੇਖ ਕੇ ਮਨ ਨੂੰ ਇੰਨੀ ਖੁਸ਼ੀ ਮਿਲਦੀ ਹੈ ਕਿ ਪੁੱਛੋ ਨਾ ਕੁਛ। ਘਰੋਂ ਇੱਕ ਵਾਰੀ ਕਹਿ ਦਿਓ ਕਿ ਅਸੀਂ ਜਾਣਾ ਹੈ, ਘਰੋਂ ਇੱਕ ਵਾਰੀ ਅਸੀਂ ਕਹਿ ਦਿਓ ਕਿ ਅਸੀਂ ਜਾਣਾ ਹੈ, ਬਾਬਾ ਜੀ ਸਾਰੇ ਰਸਤੇ ਖੋਲ ਦਿੰਦੇ ਨੇ। ਇੱਥੇ ਆਓ ਤੇ ਮਨ ਇੰਨਾ ਖੁਸ਼ ਹੋ ਜਾਂਦਾ ਕਿ ਚਾਰੋਂ ਪਾਸੇ ਦੀਆਂ ਚਿੰਤਾ ਹੀ ਖਤਮ ਹੋ ਜਾਂਦੀਆਂ ਨੇ।
ਘਰ ਦੀ ਕੋਈ ਚਿੰਤਾ ਨਹੀਂ ਰਹਿੰਦੀ?
ਕੋਈ ਚਿੰਤਾ ਨਹੀਂ ਰਹਿੰਦੀ।
ਮਨ ਭਰ ਲਿਆ ਤੁਸੀਂ, ਕੀ ਹੋਇਆ?
ਇੱਥੇ ਆ ਕੇ ਸੰਗਤਾਂ ਦਾ ਪਿਆਰ ਦੇਖ ਕੇ ਮਨ ਭਰ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਮੇਰੀ, ਹੱਥ ਜੋੜ ਕੇ ਬੜੇ ਪ੍ਰੇਮ ਔਰ ਆਰਾਮ ਨਾਲ ਗੱਲਾਂ ਸੁਣਿਓ। ਇਹ ਬਾਬਾ ਦੀਪ ਸਿੰਘ ਦਾ ਡੇਰਾ, ਦਰ ਆ, ਬਾਬੇ ਨਾਨਕ ਦਾ ਘਰ ਆ ਇਹ, ਬਾਬਾ ਦੀਪ ਸਿੰਘ ਦਾ। ਇੱਥੇ ਜੋ ਵੀ ਆਉਂਦਾ ਰਾਜੀ ਹੋ ਕੇ ਜਾਂਦਾ, ਜਿੰਨਾ ਮਰਜ਼ੀ ਦੁਖੀ ਹੋਵੇ, ਕੋਈ ਵੀ ਦੁੱਖ ਤਕਲੀਫ ਆ, ਸ਼ਰਧਾ ਦੇ ਨਾਲ ਆ ਕੇ ਇੱਥੇ ਪੰਜ ਚੁਪਹਿਰੇ ਸੁੱਕ ਲਓ, ਪੰਜਵੇਂ ਚੁਪਹਿਰੇ ਤੱਕਰ ਉਹਦੇ ਦੁੱਖਾਂ ਦਾ ਨਾਸ਼ ਹੋ ਜਾਊਗਾ, ਕੋਈ ਵੀ ਦੁੱਖ ਨਹੀਂ ਰਹੂਗਾ। ਸਾਰੀ ਸੰਗਤ ਦੇ ਚਰਨਾਂ 'ਚ ਇਹੀ ਬੇਨਤੀ ਆ ਵੀ ਆਓ ਸ਼ਰਧਾ ਨਾਲ। ਜੇ ਤੁਹਾਡੇ 'ਚ ਸ਼ਰਧਾ ਹੀ ਨਹੀਂ ਹੋਊਗੀ ਤਾਂ ਫਿਰ ਤੂੰ ਆ ਕੇ ਕੀ ਕਰੋਗੇ? ਭਾਵੇਂ ਜਿਵੇਂ ਮਰਜ਼ੀ ਭੱਜੇ ਨੱਠੇ ਫਿਰੋ, ਜੇ ਸ਼ਰਧਾ ਹੈਗੀ ਤਾਂ ਸਭ ਕੁਛ ਆ, ਜੇ ਸ਼ਰਧਾ ਨਹੀਂ ਹੈਗੀ ਤਾਂ ਕੁਛ ਨਹੀਂ। ਜੇ ਸ਼ਰਧਾ ਹੋਊਗੀ ਤੁਹਾਡੇ ਵਿੱਚ, ਮਿੱਟੀ 'ਚ ਵੀ ਹੱਥ ਮਾਰੋਗੇ, ਉੱਥੋਂ ਵੀ ਸੰਗਤ ਦੇ ਰੁਪਈਏ ਬਣਨਗੇ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ। ਪਰ ਸ਼ਰਧਾ ਰੱਖਣੀ ਚਾਹੀਦੀ ਆ।
ਤੁਸੀਂ ਹਰ ਵਾਰੀ ਭਾਂਡਿਆਂ ਦੀ ਸੇਵਾ ਕਰਦੇ ਹੋ, ਅਸੀਂ ਤੁਹਾਨੂੰ ਹਰ ਵਾਰੀ ਦੇਖਦੇ ਹਾਂ, ਬੜੇ ਪਿਆਰ ਨਾਲ ਨਿਉ ਕੇ ਕਰਦੇ ਹੋ ਤੁਸੀਂ ਹਰ ਵਾਰੀ।
ਇਹ ਹੰਕਾਰ ਚ ਆ ਕੇ ਸੇਵਾ ਕਰੀਏ, ਸੇਵਾ ਵੀ ਕੋਈ ਨਹੀਂ। ਸੇਵਾ ਕਰਦੇ ਜੇ ਹਉ ਆ ਜਾਵੇ ਨਾ, ਫਿਰ ਕੋਈ ਸੇਵਾ ਨਹੀਂ ਜੀ। ਸੇਵਾ ਹੀ ਨਿਰਮਤਾ ਨਾਲ ਕਰਨੀ ਆ, ਹਰ ਇੱਕ ਮੂਹਰੇ ਝੁੱਕ ਕੇ, ਫਿਰ ਸੇਵਾ ਦੇ ਵਿੱਚ ਫਲ ਪ੍ਰਾਪਤ ਹੁੰਦੇ ਨੇ, ਨਹੀਂ ਕੋਈ ਫਲ ਪ੍ਰਾਪਤ ਨਹੀਂ ਹੋਊਗਾ ਜੇ ਸ਼ਰਧਾ ਨਾਲ ਸੇਵਾ ਨਾ ਕਰਾਂਗੇ। ਕਿਤੇ ਵੀ ਚਲੇ ਜਾਓ, ਸੇਵਾ ਤਾਂ ਸ਼ਰਧਾ ਨਾਲ ਹੀ ਕਰਨੀ ਪੈਂਦੀ ਆ। ਚਾਹੇ ਕਿ ਕਿਸੇ ਪੀਰ ਫਕੀਰ ਦੀ ਮਿੱਟੀ ਨੂੰ ਪੂੰਝ ਲਓ, ਇਹਦਾ ਫਿਰ ਪਰਮੇਸ਼ਰ ਦਾ ਰੂਪ ਆ। ਬਾਬਾ ਦੀਪ ਸਿੰਘ ਪਰਮੇਸ਼ਰ ਦਾ ਅਵਤਾਰ ਆ, ਚਾਹੇ ਕਿਸੇ ਰੂਪ ਵਿੱਚ ਆ, ਪਰਮੇਸ਼ਰ ਵਸਦਾ ਇੱਥੇ। ਬਾਬਾ ਦੀਪ ਸਿੰਘ ਦੀ ਇਹੀ ਜੀ ਕਿਰਪਾ, ਜਿਹੜਾ ਇਹਦੇ ਦਰ ਤੇ ਆ ਕੇ ਸ਼ਰਧਾ ਨਾਲ ਸੀਸ ਨਿਵਾ ਕੇ ਸ਼ਰਧਾ ਨਾਲ ਸੇਵਾ ਕਰੂਗਾ, ਉਹ ਹਰ ਇੱਕ ਫਲ ਪ੍ਰਾਪਤ ਕਰੂਗਾ। ਜਿਹੜਾ ਨਹੀਂ, ਕਈ ਆਉਂਦੇ ਆ, ਹੌਂ 'ਚ ਹੀ ਆਉਂਦੇ ਆ, ਭੱਜੇ ਆਉਂਦੇ ਆ, ਭੱਜੇ ਜਾਂਦੇ ਆ। ਜੇ ਉਹਨਾਂ ਨੂੰ ਕੁਛ ਕਹੋ ਭਾਈ ਰਾਮ ਪ੍ਰੇਮ ਨਾਲ, ਸ਼ਾਂਤੀ ਨਾਲ, ਉਹ ਸਗੋਂ ਅੱਗੇ ਭੱਜ ਕੇ ਪੈਂਦੇ ਆ, ਉਹਨਾਂ ਨੂੰ ਗੁਰਦੁਆਰੇ ਆਉਣ ਦਾ ਕੋਈ ਲਾਭ ਨਹੀਂ ਜੇ ਸੇਵਾ ਨਹੀਂ ਕਰੋਗੇ। ਸ਼ਰਧਾ ਨਾਲ, ਸ਼ਰਧਾ ਰੱਖ ਕੇ ਆਓ, ਸਭ ਪ੍ਰਾਪਤ ਹੋਊਗਾ ਸਭ ਕੁਛ। ਇਹ ਬਾਬਾ ਦੀਪ ਸਿੰਘ ਦੇ ਚਰਨਾਂ ਚੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਜਿੱਥੇ ਕਿ ਇੰਨੀ ਸੰਗਤਾਂ ਨਤਮਸਤਕ ਹੁੰਦੀਆਂ, ਉੱਥੇ ਹੀ ਬਾਬਾ ਦੀਪ ਸਿੰਘ ਜਿਹੜਾ ਚੈਰੀਟੇਬਲ ਟਰਸਟ ਹੈ, ਉਹਨਾਂ ਵੱਲੋਂ ਇੱਕ ਕੈਂਪ ਲਗਾਇਆ ਜਾਂਦਾ ਹੈ। ਤੇ ਗੱਲਬਾਤ ਕਰਦੇ ਡਾਕਟਰ ਸਾਹਿਬ ਨਾਲ, ਕੀ ਕੁਝ ਇਹ ਟੈਸਟ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਕੀ ਕੀ ਟੈਸਟ ਕਰਦੇ ਹੋ ਤੁਸੀਂ ਬੋਡੀ?
ਇੱਥੇ ਸਾਰੇ ਬੋਡੀ ਦੇ ਟੈਸਟ ਕਰਦੇ ਹਾਂ, ਜਿਵੇਂ ਗੁਰਦਿਆਂ ਦਾ ਟੈਸਟ, ਲੀਵਰ ਦਾ ਟੈਸਟ, ਹਾਰਟ ਦਾ ਟੈਸਟ, ਵਾਇਰਲ ਮਾਰਕਰ ਜਿਹੜੇ ਹੁੰਦੇ ਆ ਆਪਣੇ, ਵਿਟਾਮਿਨ ਡੀ ਟੈਸਟ ਹੁੰਦੇ ਆ, ਥਾਇਰਾਇਡ ਦਾ ਟੈਸਟ ਹੁੰਦਾ, B12 ਹੁੰਦੇ ਆ ਜਾਂ ਆਇਰਨ ਡੈਫੀਸ਼ੀਐਂਸੀ ਹੁੰਦੀ ਆ, ਸ਼ੂਗਰ ਦਾ 3 ਮਹੀਨੇ ਦਾ ਹੁੰਦਾ, ਉਹ ਸਾਰੇ ਆਪਾਂ ਇਹਦੇ
ਕਿੰਨੇ ਕਿੰਨੇ ਪੈਸੇ 'ਚ ਕਰਦੇ ਹੋ?
ਸਿਰਫ 550 ਰੁਪਏ ਚ।
550 ਚ ਫੁੱਲ ਬਾਡੀ ਟੈਸਟ ਇੱਕ ਹਿਸਾਬ ਦਾ?
ਸਰ, ਸਿਰਫ ਫੁੱਲ ਬਾਡੀ ਪੈਕੇਜ 550 ਰੁਪਏ।
ਅੱਛਾ ਜੀ। ਤੇ ਰਿਪੋਰਟ ਕਦੋਂ ਤੱਕ ਮਿਲ ਜਾਂਦੀ?
ਨੈਕਸਟ ਡੇ।
ਨੈਕਸਟ ਡੇ ਮਿਲ ਤੇ ਇੱਥੇ ਆ ਕੇ ਸੰਗਤਾਂ ਦਾ ਕਿੰਨਾ ਕੁ ਪਿਆਰ ਦੇਖਣ ਨੂੰ ਮਿਲਦਾ ਵੀ ਹਾਂ, ਆਮ ਦਿਨਾਂ ਨਾਲੋਂ ਇੱਥੇ ਕਿੰਨਾ ਕੁ ਜ਼ਿਆਦਾ ਲੋਕ ਆਉਂਦੇ ਆ ਟੈਸਟ ਕਰਵਾਉਣ?
ਹਾਂਜੀ। ਬਹੁਤ ਜ਼ਿਆਦਾ ਹੋ ਗਿਆ ਅੱਗੇ ਨਾਲੋਂ। ਜਿੱਥੇ ਸਾਡੇ 50 50% ਹੁੰਦਾ ਸੀ, ਹੁਣ 100 100% ਹੋ ਗਿਆ ਹੈਗਾ, ਕਿਉਂਕਿ ਅਸੀਂ ਫੈਸਿਲਿਟੀ ਦਿੰਦੇ ਹਾਂ ਲੋਕਾਂ ਨੂੰ। ਇੰਨੀ ਫੈਸਿਲਿਟੀ ਆਪਣੇ ਆਲ ਓਵਰ ਲੁਧਿਆਣੇ ਦੇ ਵਿੱਚ ਕਿਤੇ ਨਹੀਂ ਹੈਗੀ ਜਿੰਨੀ ਆਪਾਂ ਰੇਟ ਜਿਹੜਾ ਅਸੀਂ ਦੇ ਰਹੇ ਹਾਂ, 550 ਰੁਪਏ ਫੁੱਲ ਬਾਡੀ। ਸ਼ੂਗਰ ਸਾਡੀ ਬਿਲਕੁਲ ਫ੍ਰੀ ਹੈਗੀ ਆ, ਉਹ ਆ ਕੇ ਕਰਵਾ ਸਕਦੇ ਕੋਈ ਵੀ ਹੋਵੇ।
ਤੋ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਅਸੀਂ ਖੜੇ ਸੀ। ਸੰਗਤਾਂ ਦਾ ਇੰਨਾ ਪਿਆਰ ਹੈ ਇੱਥੇ, ਇੰਨਾ ਇੱਥੇ ਉਤਸ਼ਾਹ ਦੇਖਣ ਨੂੰ ਮਿਲਦਾ ਹੈ। ਨੀਚੋਂ ਪੈਰ ਸੜ ਰਹੇ ਨੇ, ਗਰਮੀ ਇੰਨੀ ਜ਼ਿਆਦਾ ਹੈ, ਲੂ ਪੈਂਦੀ ਪਈ ਹੈ, ਪਰ ਫਿਰ ਵੀ ਸੰਗਤਾਂ ਦੇ ਬਿਲਕੁਲ ਵੀ ਗਰਮੀ ਜਿਹੜੀ ਉਹਨਾਂ ਨੂੰ ਟਸ ਤੋਂ ਮਸ ਕਰਨ 'ਚ ਬਿਲਕੁਲ ਵੀ ਨਾਕਾਮ ਹੁੰਦੀ ਹੋਈ ਨਜ਼ਰ ਆਉਂਦੀ ਹੈ। ਸੋ ਤੁਸੀਂ ਵੀ ਦੇਖੋ ਬਾਬਾ ਦੀਪ ਸਿੰਘ ਜੀ ਦੀ ਸੰਗਤਾਂ ਦਾ ਕਿੰਨਾ ਪਿਆਰ ਇੱਥੇ ਮਿਲਦਾ ਹੈ।